ਦਿਨ ਦਿਹਾੜੇ ਘਰ 'ਚ ਹੋਈ ਚੋਰੀ, ਲੱਖਾਂ ਰੁਪਏ ਦਾ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋਏ ਚੋਰ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਜਾਂਚ ਕੀਤੀ ਸ਼ੁਰੂ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਬਟਾਲਾ ਦੇ ਹਾਥੀਗੇਟ ਇਲਾਕੇ 'ਚ ਅੱਜ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਦਿਨ ਦਿਹਾੜੇ ਇੱਕ ਘਰ ਦੇ ਤਾਲੇ ਤੋੜ ਚੋਰ ਘਰ ਦੇ ਅੰਦਰੋਂ ਪੂਰੇ ਘਰ ਨੂੰ ਫਰੋਲ ਘਰ ਦੇ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਉਧਰ ਘਰ ਦੇ ਮਾਲਕ ਤੇਜਵੀਰ ਸਿੰਘ ਨੇ ਦੱਸਿਆ ਕਿ ਉਸ ਦੀ ਭੂਆ ਦਾ ਦੇਹਾਂਤ ਹੋਇਆ ਸੀ ਅਤੇ ਅੱਜ ਸ੍ਰੀ ਅਖੰਡ ਪਾਠ ਦਾ ਭੋਗ ਸੀ ਅਤੇ ਉਹ ਆਪਣੇ ਪਰਿਵਾਰ ਨਾਲ ਅਤੇ ਬੇਟੀ ਨਾਲ ਘਰ ਨੂੰ ਤਾਲਾ ਮਾਰ ਸਵੇਰੇ ਹੀ ਘਰ ਤੋਂ ਗਏ, ਜਦਕਿ ਉੱਥੇ ਪਾਠ ਤੇ ਸਨ ਅਤੇ ਕਰੀਬ ਦੁਪਹਿਰ ਇੱਕ ਵਜੇ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹਨ, ਘਰ ਦੇ ਦਰਵਾਜ਼ੇ ਖੁੱਲ੍ਹੇ ਹਨ ਅਤੇ ਉਹਨਾਂ ਨੇ ਆ ਕੇ ਦੇਖਿਆ ਤਾਂ ਘਰ 'ਚ ਚੋਰੀ ਹੋ ਚੁੱਕੀ ਸੀ। ਚੋਰ ਘਰ ਦੀਆਂ ਅਲਮਾਰੀਆਂ, ਬੈੱਡ ਅਤੇ ਹੋਰ ਸਮਾਨ ਨੂੰ ਫਰੋਲ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਸਨ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭਰੋਸੇ ਅਤੇ ਅਟੂਟ ਵਿਸ਼ਵਾਸ ਦੀ ਯਾਤਰਾ ਦੇ ਨਾਲ ਪੰਜਾਬ ਐਂਡ ਸਿੰਧ ਬੈਂਕ ਮਨਾ ਰਿਹਾ ਹੈ ਇੱਕ ਸੌ ਸਤਾਰਵਾਂ ਸਥਾਪਨਾ ਦਿਵਸ। ਪੰਜਾਬ ਐਂਡ ਸਿੰਧ ਬੈਂਕ ਆਪਣੇ ਸਾਰੇ ਗ੍ਰਾਹਕਾਂ, ਸਰਪਰਸਤਾਂ ਅਤੇ ਹਿੱਸੇਦਾਰਾਂ ਦਾ ਉਹਨਾਂ ਦੇ ਨਿਰੰਤਰ ਸਮਰਥਨ ਲਈ ਧੰਨਵਾਦ ਕਰਦਾ ਹੈ। ਪੰਜਾਬ ਐਂਡ ਸਿੰਧ ਬੈਂਕ, ਜਿੱਥੇ ਸੇਵਾ ਹੀ ਜੀਵਨ ਉਦੇਸ਼ ਹੈ।
ਹਾਥੀ ਗੇਟ ਬਾਹਰ ਵਾਲਾ ਹਾਥੀ ਗੇਟ ਬੈਂਕ ਦੇ ਸਾਹਮਣੇ ਜੀ। ਮੈਂ ਭੋਗ ਤੇ ਗਿਆ ਜੀ ਕੋਈ ਦਸ ਸਾਢੇ ਦਸ ਵਜੇ ਨਾਲ ਜੀ। ਮੇਰੀ ਭੂਆ ਜੀ ਡੈਥ ਹੋਈ ਸੀ ਤੇ ਅੱਜ ਭੋਗ ਸੀ ਮਸਾਣੀਆਂ ਪਿੰਡ। ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ। ਕਰੀਬ ਅਸੀਂ ਸਾਢੇ ਕੁ ਦਸ ਵਜੇ ਘਰੋਂ ਨਿਕਲੇ ਜੀ। ਉਸ ਤੋਂ ਬਾਅਦ ਹੀ ਜੋ ਵਾਕਿਆ ਹੋਇਆ ਜੀ, ਉਸ ਤੋਂ ਬਾਅਦ ਹੋਇਆ ਤੇ ਮੈਨੂੰ ਮੈਂ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਅਰਦਾਸ ਬੇਨਤੀ ਹੋਣ ਡਈ, ਉਹਦੇ ਵਿੱਚ ਹੀ ਮੈਨੂੰ ਫੋਨ ਗਿਆ, ਸਾਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ। ਘਰ ਦੇ ਆ ਕੇ ਵੇਖਿਆ ਜੰਦਰਾ ਤੇ ਆਹ ਖਲਾਰਾ ਪਿਆ ਜੀ। ਜਿੱਥੋਂ ਪਤਾ ਲੱਗਾ ਆ ਕੇ ਚੈੱਕ ਕੀਤਾ, ਜਿੰਨਾ ਅਸੀਂ ਸੋਨਾ ਬਣਾਇਆ ਸੀ ਆਪਣੀ ਬੇਟੀ ਵਾਸਤੇ, ਜੋ ਵੀ ਸਾਡਾ ਘਰ ਦਾ ਸੋਨਾ ਸਾਨਾ ਸੀ ਸਾਰਾ ਲੈ ਗਏ। ਵੀ ਕੀ ਸੋਨੇ ਦੀਆਂ ਚੈਨਾਂ ਕੜੇ ਸੀ। ਹੁਣ ਡਿਟੇਲ ਤੇ ਨਹੀਂ ਜੀ, ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ। ਤਕਰੀਬਨ ਕੋਈ ਪੰਜ ਕੁ ਲੱਖ ਦੇ ਕਰੀਬ ਹੋਊ, ਚਾਰ ਪੰਜ ਲੱਖ ਨਗਦੀ ਗਈ ਹੈ ਜੀ। ਹੋਰ ਕੋਈ ਐਵੇਂ ਬਹੁਤੀ ਨਹੀਂ, ਜ਼ਿਆਦਾ ਨਹੀਂ, ਵੀਹ ਪੱਚੀ ਤੀਹ ਹਜ਼ਾਰ, ਪੱਚੀ ਹਜ਼ਾਰ ਰੁਪਈਏ ਲੱਗੇ ਹੋਣੇ। ਘਟਨਾ ਸਾਰੀ ਮੈਂ ਤਾਂ ਸਾਢੇ ਦਸ ਵਜੇ ਗਿਆ ਜੀ, ਇਸ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲਿਆ ਤਾਂ ਉਹਦੇ ਵਿਚਕਾਰ ਹੀ ਹੋਈ ਵੀ ਇੱਕ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ। ਕੰਪਲੇਂਟ ਦਿੱਤੀ ਹੈ ਜੀ, ਅਜੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ।
ਸੌ ਨੰਬਰ ਤੇ ਵੀ ਕੀਤੀ ਹੈ।
ਸੀ ਸੀ ਟੀ ਵੀ ਹੈਗੇ ਆ ਜੀ, ਉਹ ਆ ਕੇ ਪੁਲਿਸ ਵੇਖੇਗੀ ਜੀ। ਬੈਂਕ ਦੇ ਵੀ ਹੈਗੇ ਆ ਸਾਹਮਣੇ, ਹੋਰ ਕੋਈ ਵੀ ਨਹੀਂ ਘਰ ਜੀ, ਘਰ ਬੰਦ ਸੀ ਜੀ। ਬਾਹਰੋਂ ਤਾਲਾ ਲਾ ਕੇ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ, ਇਸੇ ਕਰਕੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਸਤਨਾਮ ਸਿੰਘ ਜੀ, ਹਾਥੀ ਗੇਟ ਬਟਾਲਾ ਜੀ। ਇਹ ਕੋਈ ਇੱਕ ਡੇਢ ਵਜੇ ਦੀ ਗੱਲ ਆ ਜੀ। ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਡਿਆ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲ੍ਹੇ ਸੀ ਤੇ ਉਹਨੇ ਰੌਲਾ ਰਾਲਾ ਪਾਇਆ। ਅਸੀਂ ਵੀ ਸਾਰੇ ਜਣੇ ਫਿਰ ਇੱਥੇ ਇਹਦੇ ਘਰ ਹੈ ਨਹੀਂ ਸੀ, ਭੋਗ ਤੇ ਗਏ ਸੀ। ਇੱਥੋਂ ਪਹਿਲਾਂ ਕੋਈ ਪੰਦਰਾਂ ਵੀਹ ਦਿਨ ਹੋ ਗਏ ਆ, ਇੱਥੇ ਅਮਰੀਕ ਸਿੰਘ ਆ ਖਾਦ ਵਾਲਾ, ਉਹਦੇ ਘਰ ਵੀ ਚੋਰੀ ਹੋਈ ਆ। ਕਾਫੀ ਉਹਦੇ ਵਿਚਾਰੇ ਦੇ ਸੋਨਾ ਸਾਣਾ ਪੈਸੇ ਵੀ ਲੈ ਗਏ ਆ, ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ। ਕਿਸੇ ਬੰਦੇ ਨੂੰ ਨਹੀਂ ਫੜਿਆ। ਕੋਈ ਬੰਦਾ ਇੱਥੋਂ ਦਾ ਭੇਤੀ ਆ ਜੀ, ਬਾਹਰ ਦਾ ਬੰਦਾ ਕੋਈ ਹੈ ਨਹੀਂ ਗਾ ਜਿਹੜਾ ਕੋਈ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ। ਫਿਰ ਇੱਥੇ ਉਹ ਪਰਾਂ ਬਾਲਮੀਕੀਆਂ ਦੇ ਇੱਕ ਗੱਡੀ ਵੀ ਗਈ ਹੈ ਜੀ, ਆਪਣੇ ਵੈਗਨਰ ਗੱਡੀ। ਇੱਥੇ ਆ ਇੱਕ ਭਾਟੀਆ ਕਰਿਆਨੇ ਵਾਲਾ, ਇਹਨਾਂ ਦਾ ਸੋਨਾ ਹੀ ਗਿਆ ਤੇ ਕੋਈ ਪੱਚੀ ਤੀਹ ਹਜ਼ਾਰ ਰੁਪਈਆ ਗਿਆ ਜੀ। ਸੋਨਾ ਇਹਨਾਂ ਨੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ, ਗੁੜੀਆ ਦੇ ਵਿਆਹ ਵਾਸਤੇ ਵੀ ਚਲੋ ਬਣਾਉਂਦੇ ਹੀ ਆ ਨਾ ਸਾਰੇ, ਜਿੱਦਾਂ ਕੋਈ ਕੰਨਾਂ ਦੇ ਕੋਈ ਬਣਾ ਲਿਆ, ਕੋਈ ਚੈਨ ਬਣਾ ਲਈ, ਕੋਈ ਕੜਾ ਬਣਾ ਲਿਆ, ਕੋਈ ਇਹੋ ਜਿਹਾ ਕੋਈ ਸੋਨਾ ਸੀ, ਉਹ ਸਾਰਾ ਕੁਝ ਲੈ ਗਏ ਆ ਜੀ। ਮੰਗ ਰੱਖਦੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ, ਇਨਸਾਫ ਹੋਣਾ ਚਾਹੀਦਾ ਬਿਲਕੁਲ। ਇਹ ਥੋੜੀ ਗੱਲ ਹੈ ਵੀ ਤੇ ਦੂਜੇ ਤੀਜੇ ਦਿਨ ਚੋਰੀ ਹੋ ਗਈ, ਪੁਲਿਸ ਕੋਈ ਕਾਰਵਾਈ ਨਹੀਂ ਕਰਨ ਡਈ।
ਸਰ, ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਹ ਮਿਲੀ ਹੈ ਕਿ Tejveer Singh son of Nirmal Singh, outside Hathi gate Batala, ਇੱਥੇ ਮਤਲਬ ਹੈ ਕਿਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਘਰੋਂ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕ- ਤਕਰੀਬਨ ਛੇ ਸੱਤ ਤੋਲੇ ਸੋਨਾ ਤੇ ਪਲੱਸ ਵੀਹ ਹਜ਼ਾਰ ਰੁਪਏ ਜਿਹੜੇ ਹੈਗੇ ਆ, ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ। ਤੇ ਆਸ-ਪਾਸ ਲੱਗੇ ਹੋਏ ਕੈਮਰਿਆਂ ਤੋਂ ਆਪਾਂ ਜਾਂਚ ਕਰਾਂਗੇ ਕਿ ਅ, ਨਾਲੇ ਅਸੀਂ ਸ਼ੱਕੀ ਅ, ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ।
ਕਿੰਨੀ ਦੇਰ 'ਚ ਟ੍ਰੇਸ ਹੋ ਸਕਦਾ?
ਸਰ, ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਕੈ- ਸਭ ਤੋਂ ਪਹਿਲਾਂ ਆਪਾਂ ਕੈਮਰੇਜ਼ ਚੈੱਕ ਕਰਾਂਗੇ। ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ, ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ।